तो अभी हम गुरुद्वारा साहब में अंदर आ गए हैं। आप यहाँ पे सजावट देख सकते हैं, कितना अच्छे यहाँ पे सजावट की है गुरुद्वारा साहब की। और इधर पातशाही पहली, पातशाही 10वीं और ये मेन यहाँ से एंट्री होती है गुरुद्वारे की, मेन गेट है यहाँ पे। और इधर दिखाओ संधू साहब, यहाँ पे कितनी अच्छी लाइटिंग की हुई है और रात का नज़ारा है, करीब 7 बजे का समय है और कितना अच्छा लगता है देखने में। हमारे साथ कुछ बुजुर्ग हैं, इनसे भी बातचीत करेंगे। इधर आ जाओ जी थोड़ा सा। माता जी, माता जी एक मिनट। अरे सत श्री अकाल जी।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ ਕੋਈ ਨਹੀਂ, ਇੱਕ ਮਿੰਟ ਖੜੇ ਜਾਓ ਜੀ। ਹਾਂ ਮਾਤਾ ਜੀ ਸਤਿ ਸ੍ਰੀ ਅਕਾਲ ਜੀ, ਨੇੜੇ ਆ ਜਾਓ ਜੀ ਥੋੜਾ ਸਾ।
ਨੇੜੇ ਹੋ ਜਾਓ, ਨੇੜੇ ਹੋ ਜਾਓ।
ਕਿੱਥੋਂ ਆਏ ਹੋ ਜੀ?
ਅਸੀਂ ਤਲਵੰਡੀ ਰਾਏ ਤੋਂ। ਤਲਵੰਡੀ ਰਾਏ ਤੋਂ।
ਤਲਵੰਡੀ, ਸੰਗਰੂਰ ਜ਼ਿਲ੍ਹਾ?
ਨਾ ਜੀ, ਲੁਧਿਆਣਾ ਜ਼ਿਲ੍ਹਾ।
ਨਹੀਂ।
ਲੁਧਿਆਣਾ ਜ਼ਿਲ੍ਹਾ, ਅੱਛਾ ਜੀ, ਅੱਛਾ। अच्छा, कब आए जी?
कल आए थे।
कल आए।
हाँ जी।
ते रुके हुए कहाँ पे हो जी?
वहाँ मोड़ मंडी धर्मशाला में।
मोड़ मंडी धर्मशाला के।
हाँ जी।
तो उधर कमरा वगैरह है, कुछ दिक्कत नहीं है उधर?
हाँ जी। नहीं जी।
अच्छा जी, लैटरिन बाथरूम सब बढ़िया जी?
हाँ जी, सब बढ़िया।
ते वापसी ਕਦੋਂ ਹੈ ਜੀ?
वापसी है 20।
ਅੱਛਾ, ਅਜੇ ਤਾਂ ਰਹੋਗੇ, ਇਹ ਇਸ਼ਨਾਨ ਵਗੈਰਾ ਕਰਨਾ ਹੈ ਜੀ। तो ਕਿਹੋ ਜਿਹਾ ਲੱਗ, ਵਧੀਆ ਲੱਗਦਾ ਜੀ?
ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ ਜੀ।
ਕਿੱਥੇ ਹੋ ਸਕਦਾ ਐਦੋਂ ਵੱਡਾ ਤੀਰਥ ਕਿੱਥੇ ਹੋ ਸਕਦਾ ਜੀ?
ਹੈ ਜੀ? ਅੱਛਾ ਜੀ।
ਬਹੁਤ ਵੱਡਾ ਤੀਰਥ ਹੈ ਇੱਥੇ।
ਬਹੁਤ बढ़िया।
ਹਾਂਜੀ।
पवित्र धरती है कपाल मोचन की।
ਬਹੁਤ ਪਵਿੱਤਰ ਧਰਤੀ ਆ ਜੀ। ਜਿੱਥੇ ਗਊ ਬੱਚੇ ਦੇ ਪਾਪ ਲਹਿ ਗਏ, ਉੱਥੇ ਸਾਡੇ ਵੀ ਗਰੀਬਾਂ ਦੇ ਲਹਿ ਜਾਣੇ ਆ।
ਮਾਤਾ ਜੀ, ਕਿੰਨੇ ਸਾਲ ਤੋਂ ਆ ਰਹੇ ਜੀ?
ਸਾਨੂੰ ਹੋ ਗਏ 5 ਸਾਲ।
5 ਸਾਲ ਹੋ ਗਏ ਜੀ।
ਇਹ ਬੀਬੀ ਨੂੰ ਬਾਹਲਾ ਚਿਰ ਹੋ ਗਿਆ।
ਕਿੰਨਾ ਕਿੰਨਾ ਟਾਈਮ ਹੋ ਗਿਆ ਮਾਤਾ?
ਮੈਨੂੰ ਹੋ ਗਿਆ 25 ਸਾਲ ਆਉਂਦੀ ਨੂੰ।
माता कह रहे 25 साल से आ रहे हैं, तो ये लोगों का विश्वास है, आ रहे हैं।
ਹੁਣ ਤਾਂ ਬਾਹਲਾ ਕੁਝ ਵਧੀਆ ਬਣ ਗਿਆ ਆ।
हाँ जी, हाँ जी।
ਅੱਗੇ ਨਾਲੋਂ ਬਹੁਤ ਵਧੀਆ ਬਣ ਗਿਆ ਆ, ਪੱਥਰ ਲੱਗ ਗਿਆ ਆ, ਬਹੁਤ ਵਧੀਆ ਚੀਜ਼ ਬਣ ਗਈ।
ਇੱਥੋਂ ਦੁੱਧ ਪੁੱਤ ਸਭ ਕੁਝ ਮਿਲਦਾ।
जी।
ਦੁੱਧ ਪੁੱਤ ਸਾਰੀ
देखो, मन में आस्था हो, विश्वास हो तो सब कुछ मिलता है जी। ठीक है दोस्तों, देखते रहिए सिटी 71 और Sandhu HR-04 से। इस समय रात का जो करीब 6:30 का समय होगा संधू साहब, इस समय जो नज़ारा है यहाँ का बड़ा अच्छा है। माता जी है, इनसे बातचीत करेंगे जी। माता जी सत श्री अकाल जी।
ਸਤਿ ਸ੍ਰੀ ਅਕਾਲ ਵੀਰੇ।
कहाँ से आए हो जी?
ਅਸੀਂ ਬਰਨਾਲਾ ਜ਼ਿਲ੍ਹਾ ਵੀਰੇ।
ਬਰਨਾਲੇ ਤੋਂ।
ਹਾਂ।
ਤੇ ਦਰਸ਼ਨ ਹੋ ਗਏ ਗੁਰਦੁਆਰੇ ਆਏ ਜੀ?
ਹਾਂ। ਗੁਰੂ ਘਰ ਦੀ, ਹਾਂ, ਦਰਸ਼ਨ ਮੇਲਾ ਕਰ ਲਿਆ।
ਅੱਛਾ ਜੀ, ਕਦੋਂ ਆਏ ਜੀ?
ਕੱਲ ਆਏ ਜੀ ਵੀ।
ਕੱਲ ਆਏ ਜੀ। ਅਜੇ ਵਾਪਸੀ ਕਦੋਂ ਹੈ ਜੀ?
ਪੂਰਨਮਾਸੀ ਨਹਾ ਕੇ।
ਪੂਰਨਮਾਸੀ ਨਹਾ ਕੇ ਉਦੋਂ ਫਿਰ ਵਾਪਸੀ ਹੈ ਜੀ।
ਹਾਂ।
ਠੀਕ ਠੀਕ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
बाबा जी कहाँ से हो जी?
ਰੋੜੇ ਵਾਲਾ ਪਿੰਡ ਹੈ ਜੀ।
कहाँ से जी?
ਰੋੜੇ ਵਾਲਾ।
रोड़े वाला।
ਸੰਗਰੂਰ ਜ਼ਿਲ੍ਹਾ।
जिला संगरूर।
ਹਾਂਜੀ।
अच्छा, तो बाबा जी कब आए आप कपाल मोचन?
ਅੱਜ।
ਅੱਜ ਹੀ।
ਹੁਣੀ ਆਇਆ ਬਸ।
ਹੁਣੇ ਆਏ ਆ ਜੀ। ਤੇ ਸੰਗਤ ਹੋਣੇ ਜੀ ਕਾਫੀ ਬੰਦੇ ਜਾਂ ਅਕੇਲੇ ਹੀ ਜੀ?
ਨਾ ਨਾ, ਹੈਗੇ ਨੇ ਇੱਧਰ ਬੱਚੇ, ਉਹ ਮੱਥਾ ਟੇਕਣ ਗਏ ਹੋਏ ਨੇ।
ਅੱਛਾ, ਬੱਚੇ ਹੈ ਜੀ। ਠੀਕ ਠੀਕ। ਤੋ ਵਧੀਆ ਲੱਗਦਾ ਜੀ। ਕਿੰਨੇ ਸਾਲ ਤੋਂ ਆ ਰਹੇ ਜੀ?
ਅਸੀਂ ਜੀ, ਅਸੀਂ ਆ ਰਹੇ ਹਾਂ ਜਿਵੇਂ ਕਹਿ ਦੋ ਵੀ 10 ਕੁ ਸਾਲ ਤੋਂ ਆਉਣ ਲੱਗੇ ਤੇ 70 ਸਾਲ ਦੀ ਮੇਰੀ ਉਮਰ ਹੋ ਗਈ।
20, 25 ਸਾਲ। अच्छा, बाबा जी कह रहे हैं कि सारी उम्र आ रहे हैं जी। देखो, ठीक है, धार्मिक नगरी है। इधर आप देख सकते हैं कि यहाँ पे गुरुद्वारे के बाहर दिए जलाकर लोग अपनी आस्था जता रहे हैं। तो माता जी, सत श्री अकाल जी।
ਸਤਿ ਸ੍ਰੀ ਅਕਾਲ ਜੀ।
कहाँ से हो जी?
ਅਸੀਂ ਮੋਗਾ ਜ਼ਿਲ੍ਹਾ।
जिला मोगे।
ਹਾਂਜੀ।
तो माता जी, यहाँ पे आप दिया जला रहे हैं गुरुद्वारे के सामने, इसका क्या महत्व है, पता है?
हाँ जी। ਇਹ ਤਾਂ ਪਹਿਲੇ ਦਿਨੋਂ ਹੀ ਮਾਈਆਂ ਜਗਾਉਣੀਆਂ ਸੀ, ਅਸੀਂ ਜਗਾਉਣ ਲੱਗ ਗਏ ਹਾਂ।
ਇੱਕ ਦੂਜੇ ਨੂੰ ਦੇਖ ਕੇ ਦੀਵਾ ਜਲਾਉਣ ਲੱਗੇ ਜੀ।
ਦੇਖ ਕੇ ਇੱਥੇ ਜਾਂਦਾ ਆਂਦੇ ਸੀ ਗੁਰੂਆਂ ਦਾ ਇਹ ਧਰਤੀ ਆ।
ਹਾਂ, ਅੱਛਾ, ਇੱਕ ਮਿੰਟ, ਇਧਰ ਖੜ ਜਾਓ। ਮੈਂ ਗੁਰੂਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ।
ਧਰਤੀ ਆਈ ਆ। ਹਾਂ, ਸਾਰੇ ਰਲ ਮਿਲ ਕੇ ਸਾਰਿਆਂ ਦੀ ਆ। ਭੰਗਾਣੀ ਦਾ ਯੁੱਧ ਕਰਕੇ ਸ਼ਸਤਰ ਧੋਤੇ ਸੀ ਗੁਰੂਆਂ ਨੇ ਇੱਥੇ।
ਵੈਰੀ ਗੁੱਡ, ਜੀ। ਤੇ ਬਾਬੇ ਨਾਨਕ ਵੀ ਇੱਥੋਂ ਆਏ ਜੀ।
ਹਾਂ। ਬਾਬੇ ਨਾਨਕ ਉਹ ਇੱਥੇ ਹੀ ਆਏ ਸੀਗੇ।
ਜੀ ਜੀ
ਹਾਂ, ਜਦੋਂ ਦੇ ਆਉਂਦੇ ਆ ਮਹਾਰਾਜ ਨੇ ਬਹੁਤ ਕੁਝ ਦਿੱਤਾ।
ਅੱਛਾ ਜੀ।
ਬਹੁਤ ਨੇਚਾ ਨਾਲ 40 45 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਮਨ ਨੂੰ ਸ਼ਾਂਤੀ ਹੈ?
ਬਹੁਤ ਸ਼ਾਂਤੀ, ਪਰਿਵਾਰ 'ਚ ਵੀ ਸ਼ਾਂਤੀ।
ਪਰਿਵਾਰ ਵੀ ਸ਼ਾਂਤੀ ਹੈ।
ਸ਼ਾਂਤੀ, ਬੜਾ ਸ਼ਾਂਤੀ ਆ, ਬੜਾ ਰੱਬ ਨੇ ਦਿੱਤਾ ਇੱਥੇ ਆਉਂਦੇ ਕਰਕੇ।
ਰੋਟੀ ਪਾਣੀ ਵਧੀਆ ਦੇ ਰਹੀ ਹੈ?
ਮੈਂ ਨੇ ਬਹੁਤ ਵਧੀਆ।
ਅੱਛਾ।
ਬਹੁਤ ਬੱਚੇ ਪ੍ਰਦੇਸਾਂ 'ਚ ਉੱਠ ਗਏ, ਸਾਰਾ ਕੁਝ, ਬਹੁਤ ਕੁਝ ਦਿੱਤਾ ਪਰਮਾਤਮਾ ਨੇ। ਜਿੱਦੇ ਦੇ ਆਉਂਦੇ ਆ, ਸਿੱਧੀ ਨੀਤ ਨਾਲ ਆਉਂਦੇ ਆ ਤੇ ਬਹੁਤ ਕੁਝ ਮਹਾਰਾਜ ਨੇ, ਧਰਤੀ ਨੇ, ਧਰਮ ਧਰਤੀ ਨੇ ਸਾਨੂੰ ਦਿੱਤਾ।
ਜੀ, ਜੀ।
ਅੱਜ ਤੱਕ ਸਾਡੀ ਕੋਈ ਚੀਜ਼ ਨਹੀਂ ਗੁਆਚੀ, ਕੋਈ ਬੰਦਾ ਨਹੀਂ ਗੁਆਚਿਆ।
Very good, ਜੀ।
ਬਹੁਤ ਵਧੀਆ।
बहुत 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 धन्यवाद माता का। इधर आ जाओ जी। तो हम ऐसे ही आपको कपाल मोचन के पहले वीडियो दिखाते रहे। माता, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਕਿਹੜੀ ਥਾਂ ਤੋਂ ਹੈ ਜੀ?
ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲੇ। ਇਹ ਸਾਥੀ ਹੈ ਜੀ ਸਾਰੇ?
ਸਾਰੇ ਸਾਥੀ।
ਅੱਛਾ ਜੀ। ਮਾਤਾ ਜੀ, ਕਿੰਨੀ ਉਮਰ ਹੈ ਆਪਣੀ?
ਉਮਰ ਦਾ ਤਾਂ ਮੈਨੂੰ ਭਾਈ ਪਤਾ ਨਹੀਂ ਵੀ
80 ਸਾਲ, 70 ਸਾਲ? 80 ਦੀ ਹੋ ਗਈ। ਕਿੰਨੇ ਸਾਲ ਤੋਂ ਆ ਰਹੇ ਕਪਾਲ ਮੋਚਨ?
22 ਸਾਲ ਹੋ ਗਏ।
22 साल हो गए जी। तो ऐसे मतलब मन में विश्वास है, आस्था है, है ना जी?
ਸਾਰਾ
अच्छा, कहते यहाँ आके बंदे के पाप मुक्त होता है, पाप कटते हैं जी बंदे के। सरोवर है जी, ऋण मोचन है जी।
ਹਾਂਜੀ।
स्नान हो गया आपका?
ਹੋ ਗਿਆ ਜੀ।
ਕਦੋਂ ਆਏ ਜੀ?
ਅਸੀਂ ਕੱਲ ਆਏ ਸੀਗੇ ਜੀ।
ਕੱਲ ਆਏ ਜੀ।
ਹਾਂਜੀ।
ਤੇ ਅਜੇ ਤੋਂ ਰਹਿਣਾ ਹੈ ਜੀ?
ਹਾਂਜੀ, ਰਹਾਂਗੇ।
ਇਹ ਗੁਰਪੁਰਬ ਤੱਕ?
ਹਾਂ, ਗੁਰਪੁਰਬ ਤੱਕ ਰਹਾਂਗੇ।
ਤੋ ਕਿਹੋ ਜਿਹਾ ਲੱਗਦਾ ਜੀ?
ਪੂਰਾ ਵਧੀਆ ਲੱਗਦਾ ਜੀ।
ਵਧੀਆ ਲੱਗਦਾ?
ਪੂਰਾ ਵਧੀਆ ਲੱਗਦਾ ਵੀਰੇ।
ਤੇ ਲੰਗਰ ਪਾਣੀ 'ਚ ਕੋਈ ਦਿੱਕਤ ਹੋਵੇ?
ਨਹੀਂ, ਕੋਈ ਦਿੱਕਤ ਨਹੀਂ।
ਸਾਫ ਸਫਾਈ, ਲੈਟਰਿਨ ਜਾਣ ਨੂੰ ਜੀ ਨਹੀਂ ਕਰਦਾ ਜੀ।
ਜਾਣ ਨੂੰ ਜੀ ਨਹੀਂ ਕਰਦਾ।
ਅੱਛਾ ਜੀ, ਚਲੋ ਵਧੀਆ ਜੀ। ਮਾਤਾ ਜੀ ਕਹਿ ਰਹੇ ਜਾਣ ਨੂੰ ਜੀ ਨਹੀਂ ਕਰਦਾ। ਬਾਬਾ ਜੀ, ਇੱਕ ਮਿੰਟ। ਹਾਂਜੀ ਭਾਈ ਸਾਹਿਬ, ਸੰਗਦੇ ਬਹੁਤ ਹੋ ਜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਠੀਕ ਠਾਕ।
ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ ਜੀ।
ਇਹ ਲੋਕਲ ਹੋ ਜੀ?
ਨਹੀਂ, ਮੈਂ ਬਰਨਾਲੇ ਤੋਂ ਹਾਂ।
ਅੱਛਾ, ਬਰਨਾਲੇ ਤੋਂ।
ਹਾਂਜੀ।
तो मतलब यहाँ पे मतलब कब आए आप?
ਮੈਂ ਅੱਜ ਤੋਂ 35 ਸਾਲ, 32 ਸਾਲ ਪਹਿਲਾਂ ਦਾ ਹੁੰਦਾ।
32 ਸਾਲ ਤੋਂ ਆ ਰਹੇ ਜੀ?
ਹਾਂਜੀ, 32 ਸਾਲ।
अच्छा, तो आज ही आए हैं या फिर?
हाँ, आज ही आए।
आज ही आए हैं, ठीक। ठीक। ਅਜੇ तो रहना है ना जी?
ਅੱਜ ਹੀ ਆਏ ਜੀ। ਨਹੀਂ, ਹਾਂ, ਅੱਜ ਰਵਾਂਗੇ, ਸਵੇਰੇ ਦੇ ਵਾਪਸ।
ਸਵੇਰੇ ਆਪਣਾ ਵਾਪਸੀ ਹੈ ਜੀ।
ਵਾਪਸੀ।
ਠੀਕ ਹੈ, ਵਧੀਆ ਲੱਗਦਾ ਜੀ?
ਬਹੁਤ ਵਧੀਆ ਜੀ, ਪ੍ਰਮਾਤਮਾ ਨੇ ਬਹੁਤ ਵਧੀਆ ਇੱਥੇ ਜੋ ਮਨੋਕਾਮਨਾ ਨਾਲ ਆਉਂਦਾ ਬੰਦਾ, ਪੂਰੀ ਹੁੰਦੀ।
जी जी जी, बहुत बढ़िया जी। तो देख सकते हैं, यहाँ पे दिए जलाकर अपनी विश्वास जता रहे हैं यहाँ पे महिलाएं, आदमी। और ऐसे ही हम आपको मेले की हर खबर दिखाते रहेंगे, देखते रहिए सिटी 71। है कपाल मोचन का बड़ा ही मशहूर गुरुद्वारा है, पातशाही पहली और 10वीं, और सामने है ऋण मोचन सरोवर। मेरे साथ माता जी है, तो इनसे कोई बातचीत करेंगे। पंजाब से है माता जी। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
कहाँ से आए हो जी?
ਅਸੀਂ ਪੁੱਤ ਰਾਏਕੋਟ, ਲੁਧਿਆਣਾ ਜ਼ਿਲ੍ਹਾ।
ਲੁਧਿਆਣੇ ਜ਼ਿਲ੍ਹੇ ਤੋਂ ਜੀ? ਪੰਜਾਬ ਤੋਂ ਜੀ?
ਪੰਜਾਬ ਚੋਂ ਰਾਏਕੋਟ।
अच्छा जी।
हाँ।
तो सारे इकट्ठे ही हो जी?
ਸਾਰੇ ਇਕੱਠੇ ਹੀ ਆ।
अच्छा, तो माता जी कब आए?
ਬਹੁਤ ਚਿਰ ਹੋ ਗਿਆ ਸਾਨੂੰ ਜਣੋ ਆਉਂਦਿਆਂ ਨੂੰ ਇੱਥੇ।
ਕਿੰਨੇ ਸਾਲ ਹੋ ਗਏ ਜੀ?
ਮੈਂ ਕਹਿੰਦੀ ਹੋ ਗਏ 10-20 ਸਾਲ ਦਾ।
10-20 ਸਾਲ ਹੋ ਗਏ।
ਹੋ ਗਏ ਸਾਨੂੰ।
तो ਹਰ ਸਾਲ ਇੱਥੇ ਮਤਲਬ ਮੱਥਾ ਟੇਕਣ ਆਉਂਦੇ ਆ ਜੀ?
ਹਰ ਸਾਲ ਆਉਂਦੇ ਆ, ਹਰ ਸਾਲ ਆਉਂਦੇ ਆ।
ਤੇ ਅੱਜ ਹੀ ਆਏ ਜਾਂ ਕੱਲ ਆਏ?
ਨਹੀਂ, ਕੱਲ ਆਏ ਆ ਪੁੱਤ। ਅਸੀਂ ਦਸਵੀਂ ਵਾਲੇ ਦਿਨ ਆਉਂਦੇ ਆ।
ਕੱਲ੍ਹ ਆਏ ਜੀ। ਅੱਛਾ ਜੀ।
ਕਦੇ 6 ਦਿਨ ਵੀ ਲੱਗ ਜਾਂਦੇ ਨੇ, ਕਦੇ 5 ਦਿਨ ਵੀ ਲੱਗ ਜਾਂਦੇ ਨੇ।
ਅੱਛਾ ਜੀ।
ਜਿਵੇਂ
ਫਿਰ ਤਾਂ ਅੱਜ ਰਹੋਗੇ, ਗੁਰਪੁਰਬ ਮਨਾ ਕੇ ਜਾਓਗੇ?
ਮਨਾ ਕੇ ਜਾਵਾਂਗੇ।
ਬਾਬੇ ਨਾਨਕ ਦਾ ਜਨਮ ਦਿਨ।
ਹਾਂ ਹਾਂ।
ਅੱਛਾ। ਕਿੰਨੇ ਬੰਦੇ ਆਏ ਹੋ ਜੀ?
ਗੱਡੀ ਭਰੀ ਆਈ ਆ, ਦੋ ਛੱਤੀ ਪਾਈ ਹੋਈ।
अच्छा।
हाँ।
ये बात करेंगे जी।
ਠੀਕ ਹੈ ਪੁੱਤ।
आप भी साथ ही हो जी?
ਹਾਂਜੀ ਵੀਰੇ।
अच्छा, स्नान कर लिया आपने?
ਹਾਂਜੀ ਵੀਰੇ।
तीन सरोवर हैं यहाँ पे, पता है कौन कौन से हैं जी?
ਤਿੰਨ ਹੀ ਨੇ ਵੀਰੇ। ਇੱਕ ਹੈਗਾ ਕਪਾਲ ਮੋਚਨ, ਇੱਕ ਰਿਣ ਮੋਚਨ, ਇੱਕ ਸੂਰਜ ਕੁੰਡ ਆ।
ਤੇ ਗੁਰਦੁਆਰਾ।
ਇੱਕ ਗੁਰਦੁਆਰੇ ਚ।
ਸਾਰੇ ਇਸ਼ਨਾਨ ਹੋ ਗਏ?
ਹਾਂਜੀ।
तो ਅੱਜ ਰਹੋਗੇ?
ਕੱਲ ਕਰੇ ਸੀ, ਹਾਂਜੀ।
ਅੱਛਾ, ਤੇ ਲੰਗਰ ਪਾਣੀ ਦੀ ਕਿਹੋ ਜੀ ਵਿਵਸਥਾ ਹੈ?
ਵਧੀਆ ਜੀ ਸੇਵਾ, ਹਾਂਜੀ।
ਵਧੀਆ ਜੀ। ਲੈਟਰਿੰਗ, ਬਾਥਰੂਮ, ਕੋਈ ਨਹਾਉਣ ਨੂੰ, ਖਾਣ ਨੂੰ ਕੋਈ ਦਿੱਕਤ ਜੀ?
ਹਾਂਜੀ, ਬਹੁਤ ਵਧੀਆ। ਨਹੀਂ ਨਹੀਂ।
ਤੋ ਪ੍ਰਸ਼ਾਸਨ ਵਧੀਆ ਜੀ ਹਰਿਆਣੇ ਦਾ?
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕਹੋਗੇ ਕੁਝ?
ਹਾਂਜੀ ਹਾਂਜੀ।
ਤੋ ਕਿਹੋ ਜਿਹਾ ਲੱਗਦਾ ਜੀ ਜੇ ਕਪਾਲ ਮੋਚਨ ਆਉਂਦੇ ਨਾ ਜੀ, ਤਾਂ ਵਧੀਆ ਲੱਗਦਾ ਜੀ?
ਸਮੇਂ ਦੇ ਹਿਸਾਬ ਨਾਲ ਤਾਂ ਸਹੂਲਤ ਵੀ ਬਹੁਤ ਜ਼ਿਆਦਾ ਵੱਧ ਗਈ ਆ।
ਜੀ ਜੀ ਜੀ।
ਪਰ ਸੁੱਖ ਕੇ ਤਾਂ ਕੁਛ ਨਹੀਂ ਜਾਂਦੇ, ਪਰ ਆਉਂਦੇ ਸਾਲ ਤਾਂ ਸਭ ਕੁਝ ਹੀ ਮਨੋਕਾਮਨਾ ਪੂਰੀ ਹੁੰਦੀ।
ਅੱਛਾ, ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ ਆ ਕੇ।
ਹਾਂਜੀ। ਹਾਂਜੀ, ਬਸ ਖੁਸ਼ੀ ਲੈ ਕੇ ਹੀ ਆਉਂਦੇ ਆ ਕਿ ਬੱਚੇ ਵਿਦੇਸ਼ ਚਲੇ ਗਏ ਜਾਂ ਕੁਝ ਵੀ।
ਬਹੁਤ ਵਧੀਆ ਜੀ, ਜੀ, ਜੀ।
ਬਸ ਗੁੱਡ ਲੱਗਦਾ ਆਉਣਾ। ਜਿੰਨਾ ਮਰਜ਼ੀ ਘਰ ਕੰਮ ਹੋਵੇ, ਪਰ ਅਸੀਂ ਆਉਣਾ ਹੀ ਜ਼ਰੂਰ ਆ।
ਬਹੁਤ ਵਧੀਆ। ਆਉਣਾ ਜੀ ਹਰ ਸਾਲ ਹੈ। ਠੀਕ ਹੈ ਜੀ, ਧੰਨਵਾਦ ਜੀ।
Thank you ਜੀ।
ਸਤਿ ਸ੍ਰੀ ਅਕਾਲ जी, कहाँ से हो जी?
पंजाब से।
पंजाब से हो?
हाँ जी।
इधर आ जाओ जी, 2 मिनट। तो कहाँ से, पंजाब में कहाँ से जी?
ਮੋਗੇ ਜ਼ਿਲ੍ਹੇ ਤੋਂ।
अच्छा, ये साथ ही थे आपके?
ਨਹੀਂ।
अच्छा, अलग हो जी।
ਹਾਂਜੀ।
तो कब आए जी यहाँ पे?
ਅਸੀਂ ਆਏ ਸੀ ਜੀ ਕੱਲ।
कल आए। ਅਜੇ ਰਹਿਣਾ ਹੈ ਕਿੰਨੇ ਦਿਨ?
ਹਾਂਜੀ, ਅਸੀਂ 15 ਤਰੀਕ ਨੂੰ ਵਾਪਸ ਜਾਵਾਂਗੇ।
15 ਨੂੰ ਵਾਪਸੀ।
ਹਾਂਜੀ।
तो बढ़िया लगता जी यहाँ आके?
ਬਹੁਤ ਵਧੀਆ ਜੀ।
ਵਧੀਆ ਲੱਗਦਾ ਜੀ।
ਹਾਂਜੀ।
तो कहते यहाँ आके मनोकामना पूरी होवा जी हर, ये सच है बात?
होवा जी, होवा।
सच बात है या वैसे ही एक देखा देखी हो रहा है कि चलो कपाल मोचन चलते हैं?
नहीं, हमारा तो बुजुर्ग काफी देर से आ रहे हैं। 15 साल तो मुझे भी हो गए यहाँ पे आते हुए।
अच्छा, कई साल से आ रहे हैं। अच्छा जी। जी, 15 साल हो गए।
लगातार लगातार 15 साल।
ठीक है जी, धन्यवाद जी।
बुजुर्ग है हमारे साथ, बाबा जी, सत श्री अकाल जी।
ਸਤਿ ਸ਼੍ਰੀ ਅਕਾਲ ਜੀ, ਹਾਂਜੀ।
सत श्री अकाल जी।
ਸਤਿ ਸ਼੍ਰੀ ਅਕਾਲ, ਹਾਂਜੀ।
कहाँ से हो जी?
ਇਹ ਮੋਗੇ ਤੋਂ ਆਏ, ਪਿੰਡ ਦੁੰਨੇ ਕੇ।
अच्छा।
ਜ਼ਿਲ੍ਹਾ ਮੋਗਾ ਜੀ।
ਬਾਬਾ ਜੀ, ਮੋਗਾ ਜ਼ਿਲ੍ਹਾ ਜ਼ਿਆਦਾ ਆ ਰਿਹਾ ਕਪਾਲ ਮੋਚਨ ਇਸ ਵਾਰੀ।
ਹਾਂਜੀ।
<laughs> क्या ਚੱਕਰ ਹੈ ਜੀ?
ਇਹ ਨਿਹਚਾ ਪੂਰੀ ਹੁੰਦੀ ਹੈ ਗੁਰੂ ਘਰ ਦੀ।
ਅੱਛਾ ਜੀ।
ਗੁਰੂ ਸਾਹਿਬ ਸ਼ਰਧਾ ਪੂਰੀ ਹੁੰਦੀ ਹੈ ਜੀ।
ਸ਼ਰਧਾ ਪੂਰੀ ਹੁੰਦੀ ਹੈ।
ਇਹ ਸੁਬਾਹ ਦੇ ਆਏ, ਅੱਜ ਆਏ ਆ।
ਅੱਛਾ।
3 ਦਿਨ ਰਵਾਂਗੇ ਅਸੀਂ।
ਜੀ ਜੀ ਜੀ
ਤੇ ਨਿਹਚਾ ਨਾਲ ਮੱਥਾ ਟੇਕ ਕੇ ਜਾਵਾਂਗੇ।
जी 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 जी। तो यहाँ पे आप, बाबा जी एक मिनट, यहाँ पे आप देख सकते हैं इधर दीवे जला रहे हैं और वो भी हम आपको बताएंगे। तो ਬਾਬਾ ਜੀ, ਅਜੇ ਰਹਿਣਾ ਹੈ, ਕਿੰਨੇ ਦਿਨ ਰਹੋਗੇ?
ਅੱਜ 3 ਦਿਨ ਰਵਾਂਗੇ ਜੀ।
3 ਦਿਨ ਰਵਾਂਗੇ।
3 ਦਿਨ।
ਤੇ ਲੰਗਰ ਪਾਣੀ ਪੂਰਾ ਵਧੀਆ?
ਬਹੁਤ ਵਧੀਆ।
रुके हुए कहाँ हो जी, कहाँ पे ठहरे हुए हो?
ਇਹ ਗੁਰਦੁਆਰਾ ਸਾਹਿਬ ਵਿੱਚ ਹੀ ਰੁਕ ਜਾਂਦੇ ਹਾਂ ਜੀ।
ਗੁਰਦੁਆਰਾ ਕਮਰਾ ਮਿਲ ਜਾਂਦਾ ਜੀ ਉੱਥੇ?
ਨਹੀਂ ਤਾਂ ਕਮਰੇ 'ਚ ਹੀ ਰਹਿੰਦੇ।
ਅੱਛਾ,
ਇਹ ਦਰਬਾਰ ਸਾਹਿਬ ਦੇ ਵਿੱਚ ਹੀ ਰਹਿਣਾ, ਨਿਹਚਾ ਸਾਡੀ। ਦਰਬਾਰ ਸਾਹਿਬ ਦੇ ਵਿੱਚ ਹੀ ਰਹਿੰਦੇ ਅਸੀਂ।
इस बारी मौसम ठीक है, ठंड नहीं है अब की बार तो। चलो जहाँ भी अगर जगह मिल जाए तो बढ़िया है जी।
ਮੌਸਮ ਬਹੁਤ ਵਧੀਆ ਇੱਥੇ ਜੀ।
ਵਧੀਆ ਮੌਸਮ ਹੈ ਜੀ।
ਹਾਂਜੀ, ਬਿਲਕੁਲ।
ਤੇ ਹਰਿਆਣੇ ਬਾਰੇ ਕੀ ਕਹੋਗੇ ਜੀ?
ਹਾਂਜੀ।
ਹਰਿਆਣੇ ਬਾਰੇ ਕੀ ਕਹੋਗੇ? ਹਰਿਆਣਾ ਦਾ ਪ੍ਰਸ਼ਾਸਨ ਕਿਹੋ ਜਿਹਾ, ਸਰਕਾਰ ਕਿਹੋ ਜਿਹੀ ਹੈ?
ਠੀਕ ਆ ਜੀ, ਹਾਂ, ਵਧੀਆ ਵਧੀਆ ਸਾਰਾ ਜੀ।
मतलब यहाँ कोई दिक्कत नहीं है?
ਕੋਈ ਦਿੱਕਤ ਨਹੀਂ, ਬਹੁਤ ਵਧੀਆ ਸਾਰਾ।
ठीक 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 है जी, धन्यवाद। आप देख सकते हैं कि यहाँ पे दिए जला रहे हैं और लोगों की आस्था है, आस्था का केंद्र है कपाल मोचन। लोग यहाँ पे दिए जलाकर और अपनी अपनी मनोकामना पूरी करते हैं। तो ऐसे ही हमारे चैनल पर बने रहे और कुछ युवा साथी जुड़े हैं हमारे साथ। आजा भाई, क्या हाल है? ਉਹ ਕੋਈ ਗੱਲ ਨੀ ਯਾਰ, ਸੰਗਦਾ ਬੋਲਾ ਯਾਰ ਤੂੰ। ਕੀ ਨਾਂ ਜੀ ਆਪਣਾ?
ਰਮਨਪ੍ਰੀਤ ਸਿੰਘ।
ਕਿੱਥੇ ਦੇ ਹੋ? ਇੱਧਰ ਆ ਜਾਓ। ਕਿਹੜੀ ਥਾਂ ਦੇ ਹੋ ਜੀ?
ਬਰਨਾਲਾ।
ਬਰਨਾਲੇ ਤੋਂ। कहाँ से हो जी?
ਪੰਜਾਬ।
ਪੰਜਾਬ ਤੋਂ। ਕਦੋਂ ਆਏ?
ਅਸੀਂ 10 ਤਰੀਕ ਨੂੰ।
10 ਤਰੀਕ ਨੂੰ ਆਏ, ਅੱਜ ਹੈ 12 ਤਾਰੀਖ, ਅੱਜ ਰਹਿਣਾ ਹੈ?
ਹਾਂਜੀ।
ਤੋ ਕਿਹੋ ਜਿਹਾ ਲੱਗਿਆ? ਵਧੀਆ?
ਵਧੀਆ ਜੀ।
ਬੜੀਆ ਮਜ਼ੇ ਆਨ, ਆਨੰਦ ਆ ਰਹੇ।
ਹਾਂਜੀ। ਪੂਰੇ ਫੁੱਲ।
ਤੇ ਇਸ਼ਨਾਨ ਹੋ ਗਿਆ ਆਪਣਾ?
ਹਾਂਜੀ।
ਲੰਗਰ ਪਾਣੀ ਵਧੀਆ?
ਵਧੀਆ ਜੀ।
ਕੋਈ ਦਿੱਕਤ?
ਨਾ ਜੀ।
अच्छा, ये साथी हो जी?
ਹਾਂਜੀ ਹਾਂਜੀ।
ठीक ठीक। तो दोस्तों, देख सकते हैं, अभी हमने आपको लोगों के व्यू दिखाए कपाल मोचन में, ऋण मोचन सरोवर पे, और कल हम आपको पूरे मेले की पूरी रिकॉर्डिंग ऐसी दिखाते रहेंगे। बने रहिए हमारे चैनल पर, सिटी 71 न्यूज़ चैनल पे और Sandhu HR-04 पे। धन्यवाद।
सभी श्रद्धालुओं से मेरा अनुरोध है।